ਨੇ। ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਖੌਫਨਾਕ ਮੰਜ਼ਰ। ਹਾਲਾਂਕਿ ਅਸੀਂ ਅਕਸਰ ਹੀ ਵੇਖਦੇ ਹਾਂ ਸੜਕ ਦੁਰਘਟਨਾਵਾਂ, ਪਰ ਅਜਿਹੀ ਸੜਕ ਦੁਰਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਉਸਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਨੇ, ਕਿਉਂਕਿ ਨੌਜਵਾਨ ਜਿਸ ਦੀ ਮੌਤ ਹੋਈ ਹੈ, ਜਿਸ ਦਾ ਐਕਸੀਡੈਂਟ ਹੋਇਆ, ਜਿਸ ਦੇ ਨਾਲ ਹਾਦਸਾ ਵਾਪਰਿਆ, ਉਸ ਦਾ ਉਸ ਦਿਨ ਜਨਮ ਦਿਨ ਸੀ ਤੇ ਜਨਮ ਦਿਨ ਹੀ ਮਰਨ ਦਿਨ ਦੇ ਵਿੱਚ ਬਦਲ ਗਿਆ। ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਿੱਛੋਂ ਗੱਡੀ ਆਂਦੀ ਹੈ, ਜ਼ਬਰਦਸਤ ਟੱਕਰ ਮਾਰਦੀ ਹੈ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਨੌਜਵਾਨ ਨੂੰ ਪੂਰੀ ਰਾਤ ਦਰੜਦੀ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੇਠ ਨੌਜਵਾਨ ਵੀ ਪਿਆ। ਹਾਲਾਂਕਿ ਜਦੋਂ ਇਹ ਖਬਰ ਨੌਜਵਾਨ ਦੇ ਘਰਦਿਆਂ ਤੱਕ ਪਹੁੰਚਦੀ ਹੈ, ਉਸਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ, ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਮਾਂ-ਪਿਓ ਸੋਗ ਦੇ ਵਿੱਚ, ਸਦਮੇ ਦੇ ਵਿੱਚ ਚਲੇ ਜਾਂਦੇ ਨੇ ਕਿ ਉਹਨਾਂ ਦੇ ਪੁੱਤਰ ਦਾ ਤਾਂ ਅੱਜ ਜਨਮ ਦਿਨ ਸੀ, ਉਹ ਅੱਜ ਦੇ ਦਿਨ ਪੈਦਾ ਹੋਇਆ ਸੀ ਤੇ ਅੱਜ ਹੀ ਦਿਨ ਹੀ ਉਹ ਚਲਾ ਗਿਆ। ਹਾਲਾਂਕਿ ਨੌਜਵਾਨ ਦਾ ਜਿਹੜਾ ਜਨਮ ਦਿਨ ਸੀ, ਉਸ ਦਾ ਉਹ ਮਰਨ ਦਿਨ ਬਣ ਗਿਆ। ਹਾਲਾਂਕਿ ਤਸਵੀਰਾਂ ਵੇਖ ਕੇ ਹਰ ਕਿਸੇ ਦੇ ਹੋਸ਼ ਉੱਡ ਗਏ। ਇਹ ਨੌਜਵਾਨ ਇੱਕ ਭਰੀ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਰੁਖਸਤ ਹੋ ਗਿਆ। ਹਾਲਾਂਕਿ ਤਸਵੀਰਾਂ ਵੇਖ ਕੇ ਹਰ ਕਿਸੇ ਦੇ ਹੋਸ਼ ਉੱਡ ਗਏ ਨੇ, ਕਿਉਂਕਿ CCTV ਖੁਦ ਬਿਆਨ ਕਰ ਰਹੇ ਨੇ ਕਿ ਇਹ ਖੌਫਨਾਕ ਮੰਜ਼ਰ ਹੈ। ਜਦੋਂ ਇਹ ਹਾਦਸਾ ਵਾਪਰਿਆ ਤਾਂ ਮੋਟਰਸਾਈਕਲ ਸਵਾਰ ਨੌਜਵਾਨ ਦੇ ਵੀ ਪਰਖੱਚੇ ਤੱਕ ਉੱਡ ਗਏ ਤੇ ਜਿਹੜੀ ਗੱਡੀ ਦੇ ਵੱਲੋਂ ਇਸ ਨੂੰ ਟੱਕਰ ਮਾਰੀ ਗਈ ਸੀ, ਉਹ ਗੱਡੀ ਵੀ ਨਹੀਂ ਰੁਕੀ, ਉਹ ਵੀ ਇਸ ਨੂੰ ਟੱਕਰ ਮਾਰਨ ਤੋਂ ਬਾਅਦ, ਇਸ ਨੂੰ ਦਰੜਨ ਤੋਂ ਬਾਅਦ ਅੱਗੇ ਚਲੀ ਗਈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਇਸ ਨੌਜਵਾਨ ਦੇ ਉੱਤੋਂ ਪੂਰੀ ਰਾਤ ਗੁਜ਼ਰਦੀ ਗਈ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਤੇ ਜਦੋਂ ਦਿਨ ਚੜ੍ਹਿਆ, ਸੂਰਜ ਚੜ੍ਹਿਆ, ਤਾਂ ਉਦੋਂ ਪਤਾ ਲੱਗਿਆ ਕਿ ਇਸ ਥਾਂ ਦੇ ਉੱਤੇ ਕੋਈ ਨੌਜਵਾਨ ਸੀ ਤੇ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਤਸਵੀਰਾਂ ਨੇ ਅਜਿਹਾ ਖੌਫਨਾਕ ਮੰਜ਼ਰ ਪੈਦਾ ਕੀਤਾ ਹੈ ਕਿ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ, ਕਿਉਂਕਿ ਇੱਕ ਪਾਸੇ ਤਾਂ ਖੌਫਨਾਕ ਮੰਜ਼ਰ ਹੈ ਤੇ ਦੂਜੇ ਪਾਸੇ ਸਦਮਾ ਪਰਿਵਾਰ ਨੂੰ ਇਹ ਵੀ ਹੈ ਕਿ ਜਿਸ ਦਿਨ ਨੌਜਵਾਨ ਦਾ ਜਨਮ ਦਿਨ ਸੀ, ਉਹੀ ਹੁਣ ਫਿਰ ਉਸ ਦਾ ਮਰਨ ਦਿਨ ਬਣ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ 21 ਤੋਂ 22 ਸਾਲ ਦੇ ਕਰੀਬ ਦਾ ਸੀ, ਜਿਸ ਦੀ ਐਕਸੀਡੈਂਟ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। CCTV ਖੰਗਾਲੇ ਜਾ ਰਹੇ ਨੇ ਕਿ ਉਹ ਕਿਹੜੀ ਗੱਡੀ ਸੀ ਜਿਹੜੀ ਇਸ ਨੂੰ ਟੱਕਰ ਮਾਰ ਕੇ ਚਲੀ ਗਈ ਤੇ ਉਸਨੇ ਰੁਕਿਆ ਤੱਕ ਵੀ ਨਹੀਂ, ਉਸਨੇ ਰੁਕਣ ਦਾ ਨਾਂ ਤੱਕ ਨਹੀਂ ਲਿਆ ਕਿ ਨੌਜਵਾਨ ਨੂੰ ਟੱਕਰ ਚਲੋ ਵੱਜ ਗਈ, ਐਕਸੀਡੈਂਟ ਹੋ ਗਿਆ, ਖੁਦਾ ਨਾ ਖਾਸਤਾ ਜੇਕਰ ਇਹ ਨੌਜਵਾਨ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਜਾਂਦਾ ਤਾਂ ਸ਼ਾਇਦ ਉਸ ਦੀ ਜਾਨ ਤੱਕ ਵੀ ਬਚ ਜਾਂਦੀ। ਪਰ ਉਸ ਗੱਡੀ ਸਵਾਰ ਦੇ ਵੱਲੋਂ ਜਿਸ ਤਰ੍ਹਾਂ ਜ਼ਬਰਦਸਤ ਟੱਕਰ ਮਾਰੀ ਗਈ, ਉਸ ਤੋਂ ਬਾਅਦ ਉਸ ਨੂੰ ਟੱਕਰ ਮਾਰਨ ਤੋਂ ਬਾਅਦ ਉਹ ਗੱਡੀ ਸਵਾਰ ਉੱਥੋਂ ਫਰਾਰ ਹੋ ਗਿਆ ਤੇ ਮੌਕੇ ਦੀਆਂ ਤਸਵੀਰਾਂ ਨੇ ਖੁਦ ਬਿਆਨ ਕੀਤਾ ਹੈ ਕਿ ਇਹ ਖੌਫਨਾਕ ਮੰਜ਼ਰ ਕਿਹੋ ਜਿਹਾ ਸੀ। ਜਦੋਂ ਨੌਜਵਾਨ ਨੂੰ ਪਿੱਛੋਂ ਆ ਰਹੀ ਗੱਡੀ ਨੇ ਜ਼ਬਰਦਸਤ ਟੱਕਰ ਮਾਰੀ ਤਾਂ ਉਸ ਦੇ ਨਾਲ ਉਸ ਦੇ ਮੋਟਰਸਾਈਕਲ ਤੱਕ ਦੇ ਵੀ ਪਰਖੱਚੇ ਉੱਡ ਗਏ। ਹਾਲਾਂਕਿ ਜਦੋਂ ਖਬਰ ਪਰਿਵਾਰਕ ਮੈਂਬਰਾਂ ਨੂੰ ਪਹੁੰਚ, ਮਿੱਤਰਾਂ ਦੇ ਨਾਲ ਆਪਣਾ ਸੈਲੀਬ੍ਰੇਸ਼ਨ ਕਰਦੇ ਆ, ਹੈਪੀ ਬਰਥਡੇ ਦੇ ਮੈਸੇਜ ਤੱਕ ਜਾਂਦੇ ਨੇ, ਪਰ ਉਸ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਇਹ ਸਭ ਦਾ ਅੰਦਾਜ਼ਾ ਤੁਸੀਂ ਇਹ ਤਸਵੀਰਾਂ ਵੇਖ ਕੇ ਵੀ ਲਗਾ ਸਕਦੇ ਹੋ ਤੇ ਉਸ ਪਰਿਵਾਰ ਦਾ ਜਿਹੜਾ ਇਸ ਸਮੇਂ ਦਾ ਹਾਲ ਹੈ, ਹਾਲੋਂ ਬੇਹਾਲ ਹੋਇਆ ਪਿਤਾ, ਹਾਲੋਂ ਬੇਹਾਲ ਹੋਈ ਮਾਂ, ਕਿਉਂਕਿ ਜਦੋਂ ਪੁੱਤਰ ਹੀ ਇਸ ਦੁਨੀਆ ਤੋਂ ਚਲਾ ਗਿਆ ਤਾਂ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ, ਇਹ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਸਭ ਦੇ ਲਈ ਕਿਸੇ ਦੇ ਕੋਲ ਵੀ ਕੋਈ ਸ਼ਬਦ ਨਹੀਂ ਹੁੰਦਾ। ਕਿਉਂਕਿ ਜਿਸ ਪੁੱਤਰ ਦੀਆਂ ਦੁਆਵਾਂ ਮਾਂ ਪਿਓ ਤੇ ਉਸ ਦੇ ਨਾਲ ਹੁੰਦੀਆਂ ਨੇ ਤੇ ਉਸ ਦਿਨ ਉਹ ਚਲਾ ਜਾਂਦਾ ਹੈ, ਉਸ ਦਾ ਮਾਂ ਤੇ ਪਿਓ ਉਸ ਨੂੰ ਘਰੇ ਉਡੀਕ ਰਹੇ ਸੀ ਕਿ ਪੁੱਤਰ ਆਵੇਗਾ, ਕੇਕ ਕੱਟਾਂਗੇ, ਫਿਰ ਖੁਸ਼ੀਆਂ ਸਾਂਝੀਆਂ ਕਰਾਂਗੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਨੌਜਵਾਨ ਪੁੱਤਰ ਅੱਜ ਚਲਾ ਗਿਆ, ਉਸ ਦਾ ਜਨਮ ਦਿਨ ਹੀ ਮਰਨ ਦਿਨ ਬਣ ਗਿਆ। ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਖੌਫਨਾਕ ਮੰਜ਼ਰ। ਹਾਲਾਂਕਿ ਅਸੀਂ ਅਕਸਰ ਹੀ ਵੇਖਦੇ ਹਾਂ ਸੜਕ ਦੁਰਘਟਨਾਵਾਂ, ਪਰ ਅਜਿਹੀ ਸੜਕ ਦੁਰਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਉਸਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਨੇ, ਕਿਉਂਕਿ ਨੌਜਵਾਨ ਜਿਸ ਦੀ ਮੌਤ ਹੋਈ ਹੈ, ਜਿਸ ਦਾ ਐਕਸੀਡੈਂਟ ਹੋਇਆ, ਜਿਸ ਦੇ ਨਾਲ ਹਾਦਸਾ ਵਾਪਰਿਆ, ਉਸ ਦਾ ਉਸ ਦਿਨ ਜਨਮ ਦਿਨ ਸੀ ਤੇ ਜਨਮ ਦਿਨ ਹੀ ਮਰਨ ਦਿਨ ਦੇ ਵਿੱਚ ਬਦਲ ਗਿਆ। ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਿੱਛੋਂ ਗੱਡੀ ਆਂਦੀ ਹੈ, ਜ਼ਬਰਦਸਤ ਟੱਕਰ ਮਾਰਦੀ ਹੈ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਨੌਜਵਾਨ ਨੂੰ ਪੂਰੀ ਰਾਤ ਦਰੜਦੀ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੇਠ ਨੌਜਵਾਨ ਵੀ ਪਿਆ। ਹਾਲਾਂਕਿ ਜਦੋਂ ਇਹ ਖਬਰ ਨੌਜਵਾਨ ਦੇ ਘਰਦਿਆਂ ਤੱਕ ਪਹੁੰਚਦੀ ਹੈ, ਉਸਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ, ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਮਾਂ ਪਿਓ ਸੋਗ ਦੇ ਵਿੱਚ, ਸਦਮੇ ਦੇ ਵਿੱਚ ਚਲੇ ਜਾਂਦੇ ਨੇ ਕਿ ਉਹਨਾਂ ਦੇ ਪੁੱਤਰ ਦਾ ਤਾਂ ਅੱਜ ਜਨਮ ਦਿਨ ਸੀ, ਉਹ ਅੱਜ ਦੇ ਦਿਨ ਪੈਦਾ ਹੋਇਆ ਸੀ ਤੇ ਅੱਜ ਹੀ ਦਿਨ ਹੀ ਉਹ ਚਲਾ ਗਿਆ। ਹਾਲਾਂਕਿ ਨੌਜਵਾਨ ਦਾ ਜਿਹੜਾ ਜਨਮ ਦਿਨ ਸੀ ਉਸ ਦਾ ਉਹ ਮਰਨ ਦਿਨ ਬਣ ਗਿਆ। ਹਾਲਾਂਕਿ ਤਸਵੀਰਾਂ ਵੇਖ ਕੇ ਹਰ ਕਿਸੇ ਦੇ ਹੋਸ਼ ਉੱਡ ਗਏ। ਇਹ ਨੌਜਵਾਨ ਇੱਕ ਭਰੀ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਰੁਖਸਤ ਹੋ ਗਿਆ। ਹਾਲਾਂਕਿ ਤਸਵੀਰਾਂ ਵੇਖ ਕੇ ਹਰ ਕਿਸੇ ਦੇ ਹੋਸ਼ ਉੱਡ ਗਏ ਨੇ, ਕਿਉਂਕਿ CCTV ਖੁਦ ਬਿਆਨ ਕਰ ਰਹੇ ਨੇ ਕਿ ਇਹ ਖੌਫਨਾਕ ਮੰਜ਼ਰ ਹੈ। ਜਦੋਂ ਇਹ ਹਾਦਸਾ ਵਾਪਰਿਆ ਤਾਂ ਮੋਟਰਸਾਈਕਲ ਸਵਾਰ ਨੌਜਵਾਨ ਦੇ ਵੀ ਪਰਖੱਚੇ ਤੱਕ ਉੱਡ ਗਏ ਤੇ ਜਿਹੜੀ ਗੱਡੀ ਦੇ ਵੱਲੋਂ ਇਸ ਨੂੰ ਟੱਕਰ ਮਾਰੀ ਗਈ ਸੀ ਉਹ ਗੱਡੀ ਵੀ ਨਹੀਂ ਰੁਕੀ, ਉਹ ਵੀ ਇਸ ਨੂੰ ਟੱਕਰ ਮਾਰਨ ਤੋਂ ਬਾਅਦ, ਇਸ ਨੂੰ ਦਰੜਨ ਤੋਂ ਬਾਅਦ ਅੱਗੇ ਚਲੀ ਗਈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਇਸ ਨੌਜਵਾਨ ਦੇ ਉੱਤੋਂ ਪੂਰੀ ਰਾਤ ਗੁਜ਼ਰਦੀ ਗਈ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਤੇ ਜਦੋਂ ਦਿਨ ਚੜ੍ਹਿਆ, ਸੂਰਜ ਚੜ੍ਹਿਆ, ਤਾਂ ਉਦੋਂ ਪਤਾ ਲੱਗਿਆ ਕਿ ਇਸ ਥਾਂ ਦੇ ਉੱਤੇ ਕੋਈ ਨੌਜਵਾਨ ਸੀ ਤੇ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਤਸਵੀਰਾਂ ਨੇ ਅਜਿਹਾ ਖੌਫਨਾਕ ਮੰਜ਼ਰ ਪੈਦਾ ਕੀਤਾ ਹੈ ਕਿ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ, ਕਿਉਂਕਿ ਇੱਕ ਪਾਸੇ ਤਾਂ ਖੌਫਨਾਕ ਮੰਜ਼ਰ ਹੈ ਤੇ ਦੂਜੇ ਪਾਸੇ ਸਦਮਾ ਪਰਿਵਾਰ ਨੂੰ ਇਹ ਵੀ ਹੈ ਕਿ ਜਿਸ ਦਿਨ ਨੌਜਵਾਨ ਦਾ ਜਨਮ ਦਿਨ ਸੀ ਉਹੀ ਹੁਣ ਫਿਰ ਉਸ ਦਾ ਮਰਨ ਦਿਨ ਬਣ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ 21 ਤੋਂ 22 ਸਾਲ ਦੇ ਕਰੀਬ ਦਾ ਸੀ, ਜਿਸ ਦੀ ਐਕਸੀਡੈਂਟ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। CCTV ਖੰਗਾਲੇ ਜਾ ਰਹੇ ਨੇ ਕਿ ਉਹ ਕਿਹੜੀ ਗੱਡੀ ਸੀ ਜਿਹੜੀ ਇਸ ਨੂੰ ਟੱਕਰ ਮਾਰ ਕੇ ਚਲੀ ਗਈ ਤੇ ਉਸਨੇ ਰੁਕਿਆ ਤੱਕ ਵੀ ਨਹੀਂ, ਉਸਨੇ ਰੁਕਣ ਦਾ ਨਾਂ ਤੱਕ ਨਹੀਂ ਲਿਆ ਕਿ ਨੌਜਵਾਨ ਨੂੰ ਟੱਕਰ ਚਲੋ ਵੱਜ ਗਈ, ਐਕਸੀਡੈਂਟ ਹੋ ਗਿਆ, ਖੁਦਾ ਨਾ ਖਾਸਤਾ ਜੇਕਰ ਇਹ ਨੌਜਵਾਨ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਜਾਂਦਾ ਤਾਂ ਸ਼ਾਇਦ ਉਸ ਦੀ ਜਾਨ ਤੱਕ ਵੀ ਬਚ ਜਾਂਦੀ, ਪਰ ਉਸ ਗੱਡੀ ਸਵਾਰ ਦੇ ਵੱਲੋਂ ਜਿਸ ਤਰ੍ਹਾਂ ਜ਼ਬਰਦਸਤ ਟੱਕਰ ਮਾਰੀ ਗਈ, ਉਸ ਤੋਂ ਬਾਅਦ ਉਸ ਨੂੰ ਟੱਕਰ ਮਾਰਨ ਤੋਂ ਬਾਅਦ ਉਹ ਗੱਡੀ ਸਵਾਰ ਉੱਥੋਂ ਫਰਾਰ ਹੋ ਗਿਆ ਤੇ ਮੌਕੇ ਦੀਆਂ ਤਸਵੀਰਾਂ ਨੇ ਖੁਦ ਬਿਆਨ ਕੀਤਾ ਹੈ ਕਿ ਇਹ ਖੌਫਨਾਕ ਮੰਜ਼ਰ ਕਿਹੋ ਜਿਹਾ ਸੀ ਜਦੋਂ ਨੌਜਵਾਨ ਨੂੰ ਪਿੱਛੋਂ ਆ ਰਹੀ ਗੱਡੀ ਨੇ ਜ਼ਬਰਦਸਤ ਟੱਕਰ ਮਾਰੀ ਤਾਂ ਉਸ ਦੇ ਨਾਲ ਉਸ ਦੇ ਮੋਟਰਸਾਈਕਲ ਤੱਕ ਦੇ ਵੀ ਪਰਖੱਚੇ ਉੱਡ ਗਏ। ਹਾਲਾਂਕਿ ਜਦੋਂ ਖਬਰ ਪਰਿਵਾਰਕ ਮੈਂਬਰਾਂ ਨੂੰ ਪਹੁੰਚੀ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਪੁੱਤਰ ਦਾ ਉਸ ਦਿਨ ਜਨਮ ਦਿਨ ਸੀ। ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ, CCTV ਖੰਗਾਲੇ ਜਾ ਰਹੇ ਨੇ, ਪੜਤਾਲ ਕੀਤੀ ਜਾ ਰਹੀ ਹੈ ਕਿ ਉਹ ਕਾਰ ਸਵਾਰ ਕੌਣ ਸੀ, ਕਿਹੜੀ ਗੱਡੀ ਸੀ, ਕਿੱਥੋਂ ਆਈ ਸੀ ਤੇ ਕਿੱਥੇ ਜਾ ਰਹੀ ਸੀ। ਹਾਲਾਂਕਿ ਇਹ ਤਸਵੀਰਾਂ ਨੇ ਅਜਿਹਾ ਬਿਆਨ ਕੀਤਾ ਹੈ ਜਿਸ ਨੇ ਹਰ ਕਿਸੇ ਦੇ ਹੋਸ਼ ਤੱਕ ਉਡਾ ਦਿੱਤੇ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿਹੋ ਜਿਹਾ ਖੌਫਨਾਕ ਮੰਜ਼ਰ ਸੀ, ਕਿਉਂਕਿ ਇੱਕ 21 ਤੋਂ 22 ਸਾਲਾ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ ਤੇ ਉਸ ਦਿਨ ਚਲਾ ਗਿਆ ਜਿਸ ਦਿਨ ਉਹ ਪੈਦਾ ਹੋਇਆ ਸੀ, ਕਿਉਂਕਿ ਜਦੋਂ ਸਾਡਾ ਜਨਮ ਦਿਨ ਹੁੰਦਾ ਉਦੋਂ ਅਸੀਂ ਦੋਸਤਾਂ ਮਿੱਤਰਾਂ ਦੇ ਨਾਲ ਆਪਣਾ ਸੈਲੀਬ੍ਰੇਸ਼ਨ ਕਰਦੇ ਹਾਂ, ਹੈਪੀ ਬਰਥਡੇ ਦੇ ਮੈਸੇਜ ਤੱਕ ਜਾਂਦੇ ਨੇ, ਪਰ ਉਸ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ ਇਹ ਸਭ ਦਾ ਅੰਦਾਜ਼ਾ ਤੁਸੀਂ ਇਹ ਤਸਵੀਰਾਂ ਵੇਖ ਕੇ ਵੀ ਲਗਾ ਸਕਦੇ ਹੋ। ਤੇ ਉਸ ਪਰਿਵਾਰ ਦਾ ਜਿਹੜਾ ਇਸ ਸਮੇਂ ਦਾ ਹਾਲ ਹੈ, ਹਾਲੋਂ ਬੇਹਾਲ ਹੋਇਆ ਪਿਤਾ, ਹਾਲੋਂ ਬੇਹਾਲ ਹੋਈ ਮਾਂ, ਕਿਉਂਕਿ ਜਦੋਂ ਪੁੱਤਰ ਹੀ ਇਸ ਦੁਨੀਆ ਤੋਂ ਚਲਾ ਗਿਆ ਤਾਂ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ ਇਹ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਸਭ ਦੇ ਲਈ ਕਿਸੇ ਦੇ ਕੋਲ ਵੀ ਕੋਈ ਸ਼ਬਦ ਨਹੀਂ ਹੁੰਦਾ, ਕਿਉਂਕਿ ਜਿਸ ਪੁੱਤਰ ਦੀਆਂ ਦੁਆਵਾਂ ਮਾਂ ਪਿਓ ਤੇ ਉਸ ਦੇ ਨਾਲ ਹੁੰਦੀਆਂ ਨੇ ਤੇ ਉਸ ਦਿਨ ਉਹ ਚਲਾ ਜਾਂਦਾ ਹੈ, ਉਸ ਦਾ ਮਾਂ ਤੇ ਪਿਓ ਉਸ ਨੂੰ ਘਰੇ ਉਡੀਕ ਰਹੇ ਸੀ ਕਿ ਪੁੱਤਰ ਆਵੇਗਾ, ਕੇਕ ਕੱਟਾਂਗੇ, ਫਿਰ ਖੁਸ਼ੀਆਂ ਸਾਂਝੀਆਂ ਕਰਾਂਗੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਨੌਜਵਾਨ ਪੁੱਤਰ ਅੱਜ ਚਲਾ ਗਿਆ, ਉਸ ਦਾ ਜਨਮ ਦਿਨ ਹੀ ਮਰਨ ਦਿਨ ਬਣ ਗਿਆ। ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਖੌਫਨਾਕ ਮੰਜ਼ਰ। ਹਾਲਾਂਕਿ ਅਸੀਂ ਅਕਸਰ ਹੀ ਵੇਖਦੇ ਹਾਂ ਸੜਕ ਦੁਰਘਟਨਾਵਾਂ, ਪਰ ਅਜਿਹੀ ਸੜਕ ਦੁਰਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਉਸਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਨੇ, ਕਿਉਂਕਿ ਨੌਜਵਾਨ ਜਿਸ ਦੀ ਮੌਤ ਹੋਈ ਹੈ, ਜਿਸ ਦਾ ਐਕਸੀਡੈਂਟ ਹੋਇਆ, ਜਿਸ ਦੇ ਨਾਲ ਹਾਦਸਾ ਵਾਪਰਿਆ, ਉਸ ਦਾ ਉਸ ਦਿਨ ਜਨਮ ਦਿਨ ਸੀ ਤੇ ਜਨਮ ਦਿਨ ਹੀ ਮਰਨ ਦਿਨ ਦੇ ਵਿੱਚ ਬਦਲ ਗਿਆ। ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਿੱਛੋਂ ਗੱਡੀ ਆਂਦੀ ਹੈ, ਜ਼ਬਰਦਸਤ ਟੱਕਰ ਮਾਰਦੀ ਹੈ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਨੌਜਵਾਨ ਨੂੰ ਪੂਰੀ ਰਾਤ ਦਰੜਦੀ ਹੈ। ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੇਠ ਨੌਜਵਾਨ ਵੀ ਪਿਆ। ਹਾਲਾਂਕਿ ਜਦੋਂ ਇਹ ਖਬਰ ਨੌਜਵਾਨ ਦੇ ਘਰਦਿਆਂ ਤੱਕ ਪਹੁੰਚਦੀ ਹੈ, ਉਸਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ, ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਮਾਂ-ਪਿਓ ਸੋਗ ਦੇ ਵਿੱਚ, ਸਦਮੇ ਦੇ ਵਿੱਚ ਚਲੇ ਜਾਂਦੇ ਨੇ ਕਿ ਉਹਨਾਂ ਦੇ ਪੁੱਤਰ ਦਾ ਤਾਂ ਅੱਜ ਜਨਮ ਦਿਨ ਸੀ, ਉਹ ਅੱਜ ਦੇ ਦਿਨ ਪੈਦਾ ਹੋਇਆ ਸੀ ਤੇ ਅੱਜ ਹੀ ਦਿਨ ਹੀ ਉਹ ਚਲਾ ਗਿਆ। ਹਾਲਾਂਕਿ ਨੌਜਵਾਨ ਦਾ ਜਿਹੜਾ ਜਨਮ ਦਿਨ ਸੀ ਉਸ ਦਾ ਉਹ ਮਰਨ ਦਿਨ ਬਣ ਗਿਆ। ਹਾਲਾਂਕਿ ਤਸਵੀਰਾਂ ਵੇਖ ਕੇ ਹਰ ਕਿਸੇ ਦੇ ਹੋਸ਼ ਉੱਡ ਗਏ। ਇਹ ਨੌਜਵਾਨ ਇੱਕ ਭਰੀ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਰੁਖਸਤ ਹੋ ਗਿਆ। ਹਾਲਾਂਕਿ ਤਸਵੀਰਾਂ ਵੇਖ ਕੇ ਹਰ ਕਿਸੇ ਦੇ ਹੋਸ਼ ਉੱਡ ਗਏ ਨੇ, ਕਿਉਂਕਿ CCTV ਖੁਦ ਬਿਆਨ ਕਰ ਰਹੇ ਨੇ ਕਿ ਇਹ ਖੌਫਨਾਕ ਮੰਜ਼ਰ ਹੈ। ਜਦੋਂ ਇਹ ਹਾਦਸਾ ਵਾਪਰਿਆ ਤਾਂ ਮੋਟਰਸਾਈਕਲ ਸਵਾਰ ਨੌਜਵਾਨ ਦੇ ਵੀ ਪਰਖੱਚੇ ਤੱਕ ਉੱਡ ਗਏ ਤੇ ਜਿਹੜੀ ਗੱਡੀ ਦੇ ਵੱਲੋਂ ਇਸ ਨੂੰ ਟੱਕਰ ਮਾਰੀ ਗਈ ਸੀ ਉਹ ਗੱਡੀ ਵੀ ਨਹੀਂ ਰੁਕੀ, ਉਹ ਵੀ ਇਸ ਨੂੰ ਟੱਕਰ ਮਾਰਨ ਤੋਂ ਬਾਅਦ, ਇਸ ਨੂੰ ਦਰੜਨ ਤੋਂ ਬਾਅਦ ਅੱਗੇ ਚਲੀ ਗਈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਇਸ ਨੌਜਵਾਨ ਦੇ ਉੱਤੋਂ ਪੂਰੀ ਰਾਤ ਗੁਜ਼ਰਦੀ ਗਈ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਤੇ ਜਦੋਂ ਦਿਨ ਚੜ੍ਹਿਆ, ਸੂਰਜ ਚੜ੍ਹਿਆ, ਤਾਂ ਉਦੋਂ ਪਤਾ ਲੱਗਿਆ ਕਿ ਇਸ ਥਾਂ ਦੇ ਉੱਤੇ ਕੋਈ ਨੌਜਵਾਨ ਸੀ ਤੇ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਤਸਵੀਰਾਂ ਨੇ ਅਜਿਹਾ ਖੌਫਨਾਕ ਮੰਜ਼ਰ ਪੈਦਾ ਕੀਤਾ ਹੈ ਕਿ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ, ਕਿਉਂਕਿ ਇੱਕ ਪਾਸੇ ਤਾਂ ਖੌਫਨਾਕ ਮੰਜ਼ਰ ਹੈ ਤੇ ਦੂਜੇ ਪਾਸੇ ਸਦਮਾ ਪਰਿਵਾਰ ਨੂੰ ਇਹ ਵੀ ਹੈ ਕਿ ਜਿਸ ਦਿਨ ਨੌਜਵਾਨ ਦਾ ਜਨਮ ਦਿਨ ਸੀ ਉਹੀ ਹੁਣ ਫਿਰ ਉਸ ਦਾ ਮਰਨ ਦਿਨ ਬਣ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ 21 ਤੋਂ 22 ਸਾਲ ਦੇ ਕਰੀਬ ਦਾ ਸੀ, ਜਿਸ ਦੀ ਐਕਸੀਡੈਂਟ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। CCTV ਖੰਗਾਲੇ ਜਾ ਰਹੇ ਨੇ ਕਿ ਉਹ ਕਿਹੜੀ ਗੱਡੀ ਸੀ ਜਿਹੜੀ ਇਸ ਨੂੰ ਟੱਕਰ ਮਾਰ ਕੇ ਚਲੀ ਗਈ ਤੇ ਉਸਨੇ ਰੁਕਿਆ ਤੱਕ ਵੀ ਨਹੀਂ, ਉਸਨੇ ਰੁਕਣ ਦਾ ਨਾਂ ਤੱਕ ਨਹੀਂ ਲਿਆ ਕਿ ਨੌਜਵਾਨ ਨੂੰ ਟੱਕਰ ਚਲੋ ਵੱਜ ਗਈ, ਐਕਸੀਡੈਂਟ ਹੋ ਗਿਆ, ਖੁਦਾ ਨਾ ਖਾਸਤਾ ਜੇਕਰ ਇਹ ਨੌਜਵਾਨ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਜਾਂਦਾ ਤਾਂ ਸ਼ਾਇਦ ਉਸ ਦੀ ਜਾਨ ਤੱਕ ਵੀ ਬਚ ਜਾਂਦੀ। ਪਰ ਉਸ ਗੱਡੀ ਸਵਾਰ ਦੇ ਵੱਲੋਂ ਜਿਸ ਤਰ੍ਹਾਂ ਜ਼ਬਰਦਸਤ ਟੱਕਰ ਮਾਰੀ ਗਈ, ਉਸ ਤੋਂ ਬਾਅਦ ਉਸ ਨੂੰ ਟੱਕਰ ਮਾਰਨ ਤੋਂ ਬਾਅਦ ਉਹ ਗੱਡੀ ਸਵਾਰ ਉੱਥੋਂ ਫਰਾਰ ਹੋ ਗਿਆ ਤੇ ਮੌਕੇ ਦੀਆਂ ਤਸਵੀਰਾਂ ਨੇ ਖੁਦ ਬਿਆਨ ਕੀਤਾ ਹੈ ਕਿ ਇਹ ਖੌਫਨਾਕ ਮੰਜ਼ਰ ਕਿਹੋ ਜਿਹਾ ਸੀ। ਜਦੋਂ ਨੌਜਵਾਨ ਨੂੰ ਪਿੱਛੋਂ ਆ ਰਹੀ ਗੱਡੀ ਨੇ ਜ਼ਬਰਦਸਤ ਟੱਕਰ ਮਾਰੀ ਤਾਂ ਉਸ ਦੇ ਨਾਲ ਉਸ ਦੇ ਮੋਟਰਸਾਈਕਲ ਤੱਕ ਦੇ ਵੀ ਪਰਖੱਚੇ ਉੱਡ ਗਏ। ਹਾਲਾਂਕਿ ਜਦੋਂ ਖਬਰ ਪਰਿਵਾਰਕ ਮੈਂਬਰਾਂ ਨੂੰ ਪਹੁੰਚੀ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਪੁੱਤਰ ਦਾ ਉਸ ਦਿਨ ਜਨਮ ਦਿਨ ਸੀ। ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ, CCTV ਖੰਗਾਲੇ ਜਾ ਰਹੇ ਨੇ, ਪੜਤਾਲ ਕੀਤੀ ਜਾ ਰਹੀ ਹੈ ਕਿ ਉਹ ਕਾਰ ਸਵਾਰ ਕੌਣ ਸੀ, ਕਿਹੜੀ ਗੱਡੀ ਸੀ, ਕਿੱਥੋਂ ਆਈ ਸੀ ਤੇ ਕਿੱਥੇ ਜਾ ਰਹੀ ਸੀ। ਹਾਲਾਂਕਿ ਇਹ ਤਸਵੀਰਾਂ ਨੇ ਅਜਿਹਾ ਬਿਆਨ ਕੀਤਾ ਹੈ ਜਿਸ ਨੇ ਹਰ ਕਿਸੇ ਦੇ ਹੋਸ਼ ਤੱਕ ਉਡਾ ਦਿੱਤੇ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿਹੋ ਜਿਹਾ ਖੌਫਨਾਕ ਮੰਜ਼ਰ ਸੀ, ਕਿਉਂਕਿ ਇੱਕ 21 ਤੋਂ 22 ਸਾਲਾ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ ਤੇ ਉਸ ਦਿਨ ਚਲਾ ਗਿਆ ਜਿਸ ਦਿਨ ਉਹ ਪੈਦਾ ਹੋਇਆ ਸੀ, ਕਿਉਂਕਿ ਜਦੋਂ ਸਾਡਾ ਜਨਮ ਦਿਨ ਹੁੰਦਾ ਉਦੋਂ ਅਸੀਂ ਦੋਸਤਾਂ ਮਿੱਤਰਾਂ ਦੇ ਨਾਲ ਆਪਣਾ ਸੈਲੀਬ੍ਰੇਸ਼ਨ ਕਰਦੇ ਹਾਂ, ਹੈਪੀ ਬਰਥਡੇ ਦੇ ਮੈਸੇਜ ਤੱਕ ਜਾਂਦੇ ਨੇ, ਪਰ ਉਸ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ ਇਹ ਸਭ ਦਾ ਅੰਦਾਜ਼ਾ ਤੁਸੀਂ ਇਹ ਤਸਵੀਰਾਂ ਵੇਖ ਕੇ ਵੀ ਲਗਾ ਸਕਦੇ ਹੋ ਤੇ ਉਸ ਪਰਿਵਾਰ ਦਾ ਜਿਹੜਾ ਇਸ ਸਮੇਂ ਦਾ ਹਾਲ ਹੈ, ਹਾਲੋਂ ਬੇਹਾਲ ਹੋਇਆ ਪਿਤਾ, ਹਾਲੋਂ ਬੇਹਾਲ ਹੋਈ ਮਾਂ, ਕਿਉਂਕਿ ਜਦੋਂ ਪੁੱਤਰ ਹੀ ਇਸ ਦੁਨੀਆ ਤੋਂ ਚਲਾ ਗਿਆ ਤਾਂ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ, ਇਹ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਸਭ ਦੇ ਲਈ ਕਿਸੇ ਦੇ ਕੋਲ ਵੀ ਕੋਈ ਸ਼ਬਦ ਨਹੀਂ ਹੁੰਦਾ। ਕਿਉਂਕਿ ਜਿਸ ਪੁੱਤਰ ਦੀਆਂ ਦੁਆਵਾਂ ਮਾਂ ਪਿਓ ਤੇ ਉਸ ਦੇ ਨਾਲ ਹੁੰਦੀਆਂ ਨੇ ਤੇ ਉਸ ਦਿਨ ਉਹ ਚਲਾ ਜਾਂਦਾ ਹੈ, ਉਸ ਦਾ ਮਾਂ ਤੇ ਪਿਓ ਉਸ ਨੂੰ ਘਰੇ ਉਡੀਕ ਰਹੇ ਸੀ ਕਿ ਪੁੱਤਰ ਆਵੇਗਾ, ਕੇਕ ਕੱਟਾਂਗੇ, ਫਿਰ ਖੁਸ਼ੀਆਂ ਸਾਂਝੀਆਂ ਕਰਾਂਗੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਨੌਜਵਾਨ ਪੁੱਤਰ ਅੱਜ ਚਲਾ ਗਿਆ, ਉਸ ਦਾ ਜਨਮ ਦਿਨ ਹੀ ਮਰਨ ਦਿਨ ਬਣ ਗਿਆ। ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਖੌਫਨਾਕ ਮੰਜ਼ਰ। ਹਾਲਾਂਕਿ ਅਸੀਂ ਅਕਸਰ ਹੀ ਵੇਖਦੇ ਹਾਂ ਸੜਕ ਦੁਰਘਟਨਾਵਾਂ, ਪਰ ਅਜਿਹੀ ਸੜਕ ਦੁਰਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਉਸਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਨੇ, ਕਿਉਂਕਿ ਨੌਜਵਾਨ ਜਿਸ ਦੀ ਮੌਤ ਹੋਈ ਹੈ, ਜਿਸ ਦਾ ਐਕਸੀਡੈਂਟ ਹੋਇਆ, ਜਿਸ ਦੇ ਨਾਲ ਹਾਦਸਾ ਵਾਪਰਿਆ, ਉਸ ਦਾ ਉਸ ਦਿਨ ਜਨਮ ਦਿਨ ਸੀ ਤੇ ਜਨਮ ਦਿਨ ਹੀ ਮਰਨ ਦਿਨ ਦੇ ਵਿੱਚ ਬਦਲ ਗਿਆ। ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਿੱਛੋਂ ਗੱਡੀ ਆਂਦੀ ਹੈ, ਜ਼ਬਰਦਸਤ ਟੱਕਰ ਮਾਰਦੀ ਹੈ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਨੌਜਵਾਨ ਨੂੰ ਪੂਰੀ ਰਾਤ ਦਰੜਦੀ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੇਠ ਨੌਜਵਾਨ ਵੀ ਪਿਆ। ਹਾਲਾਂਕਿ ਜਦੋਂ ਇਹ ਖਬਰ ਨੌਜਵਾਨ ਦੇ ਘਰਦਿਆਂ ਤੱਕ ਪਹੁੰਚਦੀ ਹੈ, ਉਸਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ, ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਮਾਂ ਪਿਓ ਸੋਗ ਦੇ ਵਿੱਚ, ਸਦਮੇ ਦੇ ਵਿੱਚ ਚਲੇ ਜਾਂਦੇ ਨੇ ਕਿ ਉਹਨਾਂ ਦੇ ਪੁੱਤਰ ਦਾ ਤਾਂ ਅੱਜ ਜਨਮ ਦਿਨ ਸੀ, ਉਹ ਅੱਜ ਦੇ ਦਿਨ ਪੈਦਾ ਹੋਇਆ ਸੀ ਤੇ ਅੱਜ ਹੀ ਦਿਨ ਹੀ ਉਹ ਚਲਾ ਗਿਆ। ਹਾਲਾਂਕਿ ਨੌਜਵਾਨ ਦਾ ਜਿਹੜਾ ਜਨਮ ਦਿਨ ਸੀ ਉਸ ਦਾ ਉਹ ਮਰਨ ਦਿਨ ਬਣ ਗਿਆ। ਹਾਲਾਂਕਿ ਤਸਵੀਰਾਂ ਵੇਖ ਕੇ ਹਰ ਕਿਸੇ ਦੇ ਹੋਸ਼ ਉੱਡ ਗਏ। ਇਹ ਨੌਜਵਾਨ ਇੱਕ ਭਰੀ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਰੁਸਤੁਕ ਹੋ ਗਿਆ। ਹਾਲਾਂਕਿ ਤਸਵੀਰਾਂ ਵੇਖ ਕੇ ਹਰ ਕਿਸੇ ਦੇ ਹੋਸ਼ ਉੱਡ ਗਏ ਨੇ, ਕਿਉਂਕਿ CCTV ਖੁਦ ਬਿਆਨ ਕਰ ਰਹੇ ਨੇ ਕਿ ਇਹ ਖੌਫਨਾਕ ਮੰਜ਼ਰ ਹੈ। ਜਦੋਂ ਇਹ ਹਾਦਸਾ ਵਾਪਰਿਆ ਤਾਂ ਮੋਟਰਸਾਈਕਲ ਸਵਾਰ ਨੌਜਵਾਨ ਦੇ ਵੀ ਪਰਖੱਚੇ ਤੱਕ ਉੱਡ ਗਏ ਤੇ ਜਿਹੜੀ ਗੱਡੀ ਦੇ ਵੱਲੋਂ ਇਸ ਨੂੰ ਟੱਕਰ ਮਾਰੀ ਗਈ ਸੀ ਉਹ ਗੱਡੀ ਵੀ ਨਹੀਂ ਰੁਕੀ, ਉਹ ਵੀ ਇਸ ਨੂੰ ਟੱਕਰ ਮਾਰਨ ਤੋਂ ਬਾਅਦ, ਇਸ ਨੂੰ ਦਰੜਨ ਤੋਂ ਬਾਅਦ ਅੱਗੇ ਚਲੀ ਗਈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਇਸ ਨੌਜਵਾਨ ਦੇ ਉੱਤੋਂ ਪੂਰੀ ਰਾਤ ਗੁਜ਼ਰਦੀ ਗਈ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਤੇ ਜਦੋਂ ਦਿਨ ਚੜ੍ਹਿਆ, ਸੂਰਜ ਚੜ੍ਹਿਆ, ਤਾਂ ਉਦੋਂ ਪਤਾ ਲੱਗਿਆ ਕਿ ਇਸ ਥਾਂ ਦੇ ਉੱਤੇ ਕੋਈ ਨੌਜਵਾਨ ਸੀ ਤੇ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਤਸਵੀਰਾਂ ਨੇ ਅਜਿਹਾ ਖੌਫਨਾਕ ਮੰਜ਼ਰ ਪੈਦਾ ਕੀਤਾ ਹੈ ਕਿ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ, ਕਿਉਂਕਿ ਇੱਕ ਪਾਸੇ ਤਾਂ ਖੌਫਨਾਕ ਮੰਜ਼ਰ ਹੈ ਤੇ ਦੂਜੇ ਪਾਸੇ ਸਦਮਾ ਪਰਿਵਾਰ ਨੂੰ ਇਹ ਵੀ ਹੈ ਕਿ ਜਿਸ ਦਿਨ ਨੌਜਵਾਨ ਦਾ ਜਨਮ ਦਿਨ ਸੀ ਉਹੀ ਹੁਣ ਫਿਰ ਉਸ ਦਾ ਮਰਨ ਦਿਨ ਬਣ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ 21 ਤੋਂ 22 ਸਾਲ ਦੇ ਕਰੀਬ ਦਾ ਸੀ, ਜਿਸ ਦੀ ਐਕਸੀਡੈਂਟ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। CCTV ਖੰਗਾਲੇ ਜਾ ਰਹੇ ਨੇ ਕਿ ਉਹ ਕਿਹੜੀ ਗੱਡੀ ਸੀ ਜਿਹੜੀ ਇਸ ਨੂੰ ਟੱਕਰ ਮਾਰ ਕੇ ਚਲੀ ਗਈ ਤੇ ਉਸਨੇ ਰੁਕਿਆ ਤੱਕ ਵੀ ਨਹੀਂ, ਉਸਨੇ ਰੁਕਣ ਦਾ ਨਾਂ ਤੱਕ ਨਹੀਂ ਲਿਆ ਕਿ ਨੌਜਵਾਨ ਨੂੰ ਟੱਕਰ ਚਲੋ ਵੱਜ ਗਈ, ਐਕਸੀਡੈਂਟ ਹੋ ਗਿਆ, ਖੁਦਾ ਨਾ ਖਾਸਤਾ ਜੇਕਰ ਇਹ ਨੌਜਵਾਨ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਜਾਂਦਾ ਤਾਂ ਸ਼ਾਇਦ ਉਸ ਦੀ ਜਾਨ ਤੱਕ ਵੀ ਬਚ ਜਾਂਦੀ, ਪਰ ਉਸ ਗੱਡੀ ਸਵਾਰ ਦੇ ਵੱਲੋਂ ਜਿਸ ਤਰ੍ਹਾਂ ਜ਼ਬਰਦਸਤ ਟੱਕਰ ਮਾਰੀ ਗਈ, ਉਸ ਤੋਂ ਬਾਅਦ ਉਸ ਨੂੰ ਟੱਕਰ ਮਾਰਨ ਤੋਂ ਬਾਅਦ ਉਹ ਗੱਡੀ ਸਵਾਰ ਉੱਥੋਂ ਫਰਾਰ ਹੋ ਗਿਆ ਤੇ ਮੌਕੇ ਦੀਆਂ ਤਸਵੀਰਾਂ ਨੇ ਖੁਦ ਬਿਆਨ ਕੀਤਾ ਹੈ ਕਿ ਇਹ ਖੌਫਨਾਕ ਮੰਜ਼ਰ ਕਿਹੋ ਜਿਹਾ ਸੀ। ਜਦੋਂ ਨੌਜਵਾਨ ਨੂੰ ਪਿੱਛੋਂ ਆ ਰਹੀ ਗੱਡੀ ਨੇ ਜ਼ਬਰਦਸਤ ਟੱਕਰ ਮਾਰੀ ਤਾਂ ਉਸ ਦੇ ਨਾਲ ਉਸ ਦੇ ਮੋਟਰਸਾਈਕਲ ਤੱਕ ਦੇ ਵੀ ਪਰਖੱਚੇ ਉੱਡ ਗਏ। ਹਾਲਾਂਕਿ ਜਦੋਂ ਖਬਰ ਪਰਿਵਾਰਕ ਮੈਂਬਰਾਂ ਨੂੰ ਪਹੁੰਚੀ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਪੁੱਤਰ ਦਾ ਉਸ ਦਿਨ ਜਨਮ ਦਿਨ ਸੀ। ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ, CCTV ਖੰਗਾਲੇ ਜਾ ਰਹੇ ਨੇ, ਪੜਤਾਲ ਕੀਤੀ ਜਾ ਰਹੀ ਹੈ ਕਿ ਉਹ ਕਾਰ ਸਵਾਰ ਕੌਣ ਸੀ, ਕਿਹੜੀ ਗੱਡੀ ਸੀ, ਕਿੱਥੋਂ ਆਈ ਸੀ ਤੇ ਕਿੱਥੇ ਜਾ ਰਹੀ ਸੀ। ਹਾਲਾਂਕਿ ਇਹ ਤਸਵੀਰਾਂ ਨੇ ਅਜਿਹਾ ਬਿਆਨ ਕੀਤਾ ਹੈ ਜਿਸ ਨੇ ਹਰ ਕਿਸੇ ਦੇ ਹੋਸ਼ ਤੱਕ ਉਡਾ ਦਿੱਤੇ। ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿਹੋ ਜਿਹਾ ਖੌਫਨਾਕ ਮੰਜ਼ਰ ਸੀ, ਕਿਉਂਕਿ ਇੱਕ 21 ਤੋਂ 22 ਸਾਲਾ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ ਤੇ ਉਸ ਦਿਨ ਚਲਾ ਗਿਆ ਜਿਸ ਦਿਨ ਉਹ ਪੈਦਾ ਹੋਇਆ ਸੀ, ਕਿਉਂਕਿ ਜਦੋਂ ਸਾਡਾ ਜਨਮ ਦਿਨ ਹੁੰਦਾ ਉਦੋਂ ਅਸੀਂ ਦੋਸਤਾਂ ਮਿੱਤਰਾਂ ਦੇ ਨਾਲ ਆਪਣਾ ਸੈਲੀਬ੍ਰੇਸ਼ਨ ਕਰਦੇ ਹਾਂ, ਹੈਪੀ ਬਰਥਡੇ ਦੇ ਮੈਸੇਜ ਤੱਕ ਜਾਂਦੇ ਨੇ, ਪਰ ਉਸ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ ਇਹ ਸਭ ਦਾ ਅੰਦਾਜ਼ਾ ਤੁਸੀਂ ਇਹ ਤਸਵੀਰਾਂ ਵੇਖ ਕੇ ਵੀ ਲਗਾ ਸਕਦੇ ਹੋ। ਤੇ ਉਸ ਪਰਿਵਾਰ ਦਾ ਜਿਹੜਾ ਇਸ ਸਮੇਂ ਦਾ ਹਾਲ ਹੈ, ਹਾਲੋਂ ਬੇਹਾਲ ਹੋਇਆ ਪਿਤਾ, ਹਾਲੋਂ ਬੇਹਾਲ ਹੋਈ ਮਾਂ, ਕਿਉਂਕਿ ਜਦੋਂ ਪੁੱਤਰ ਹੀ ਇਸ ਦੁਨੀਆ ਤੋਂ ਚਲਾ ਗਿਆ ਤਾਂ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ ਇਹ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਸਭ ਦੇ ਲਈ ਕਿਸੇ ਦੇ ਕੋਲ ਵੀ ਕੋਈ ਸ਼ਬਦ ਨਹੀਂ ਹੁੰਦਾ, ਕਿਉਂਕਿ ਜਿਸ ਪੁੱਤਰ ਦੀਆਂ ਦੁਆਵਾਂ ਮਾਂ ਪਿਓ ਤੇ ਉਸ ਦੇ ਨਾਲ ਹੁੰਦੀਆਂ ਨੇ ਤੇ ਉਸ ਦਿਨ ਉਹ ਚਲਾ ਜਾਂਦਾ ਹੈ, ਉਸ ਦਾ ਮਾਂ ਤੇ ਪਿਓ ਉਸ ਨੂੰ ਘਰੇ ਉਡੀਕ ਰਹੇ ਸੀ ਕਿ ਪੁੱਤਰ ਆਵੇਗਾ, ਕੇਕ ਕੱਟਾਂਗੇ, ਫਿਰ ਖੁਸ਼ੀਆਂ ਸਾਂਝੀਆਂ ਕਰਾਂਗੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਨੌਜਵਾਨ ਪੁੱਤਰ ਅੱਜ ਚਲਾ ਗਿਆ, ਉਸ ਦਾ ਜਨਮ ਦਿਨ ਹੀ ਮਰਨ ਦਿਨ ਬਣ ਗਿਆ। ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਖੌਫਨਾਕ ਮੰਜ਼ਰ। ਹਾਲਾਂਕਿ ਅਸੀਂ ਅਕਸਰ ਹੀ ਵੇਖਦੇ ਹਾਂ ਸੜਕ ਦੁਰਘਟਨਾਵਾਂ, ਪਰ ਅਜਿਹੀ ਸੜਕ ਦੁਰਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਉਸਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਨੇ, ਕਿਉਂਕਿ ਨੌਜਵਾਨ ਜਿਸ ਦੀ ਮੌਤ ਹੋਈ ਹੈ, ਜਿਸ ਦਾ ਐਕਸੀਡੈਂਟ ਹੋਇਆ, ਜਿਸ ਦੇ ਨਾਲ ਹਾਦਸਾ ਵਾਪਰਿਆ, ਉਸ ਦਾ ਉਸ ਦਿਨ ਜਨਮ ਦਿਨ ਸੀ ਤੇ ਜਨਮ ਦਿਨ ਹੀ ਮਰਨ ਦਿਨ ਦੇ ਵਿੱਚ ਬਦਲ ਗਿਆ। ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਿੱਛੋਂ ਗੱਡੀ ਆਂਦੀ ਹੈ, ਜ਼ਬਰਦਸਤ ਟੱਕਰ ਮਾਰਦੀ ਹੈ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀ ਨੌਜਵਾਨ ਨੂੰ ਪੂਰੀ ਰਾਤ ਦਰੜਦੀ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੇਠ ਨੌਜਵਾਨ ਵੀ ਪਿਆ। ਹਾਲਾਂਕਿ ਜਦੋਂ ਇਹ ਖਬਰ ਨੌਜਵਾਨ ਦੇ ਘਰਦਿਆਂ ਤੱਕ ਪਹੁੰਚਦੀ ਹੈ, ਉਸਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ, ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ, ਮਾਂ ਪਿਓ ਸੋਗ ਦੇ ਵਿੱਚ, ਸਦਮੇ ਦੇ ਵਿੱਚ ਚਲੇ ਜਾਂਦੇ।